NawanShahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ।
ਜੈ ਸ਼੍ਰੀ ਰਾਮ। ਰਾਮ ਨੌਮੀ ਦਾ ਤਿਉਹਾਰ ਇਸ ਵਾਰ 6 ਅਪ੍ਰੈਲ ਦਿਨ ਐਤਵਾਰ ਨੂੰ ਆ ਰਿਹਾ। ਉਸ ਦੇ ਉਪਲਕਸ਼ ਵਿੱਚ 5 ਤਰੀਕ ਸ਼ਨੀਵਾਰ ਨੂੰ ਇੱਕ ਸ਼ੋਭਾ ਯਾਤਰਾ ਵਿਸ਼ਾਲ ਰੂਪ ਦੇ ਵਿੱਚ ਕੱਢੀ ਜਾਏਗੀ, ਜਿਹੜੀ ਕਿ ਪੁਰਾਣੀ ਦਾਣਾ ਮੰਡੀ ਤੋਂ ਸਵੇਰੇ 10 ਵਜੇ ਸ਼ੁਰੂ ਹੋਏਗੀ। ਔਰ ਉਸ ਤੋਂ ਪਹਿਲਾਂ ਦੋ ਪ੍ਰਭਾਤ ਫੇਰੀਆਂ, ਪਹਿਲੀ ਪ੍ਰਭਾਤ ਫੇਰੀ ਨੈਣਾ ਦੇਵੀ ਮੰਦਰ ਜੱਟਾ ਮਹੱਲਾ ਤੋਂ ਔਰ ਦੂਸਰੀ ਪ੍ਰਭਾਤ ਫੇਰੀ ਘਾਹ ਮੰਡੀ ਮੰਦਰ, ਸ਼ਿਵ ਮੰਦਰ ਤੋਂ ਕੱਢੀ ਜਾਏਗੀ, ਜਿਹੜੀ ਕਿ 5 ਵਜੇ ਚੱਲੇਗੀ। ਸਾਰੇ ਨਵਾਂਸ਼ਹਿਰ ਨਿਵਾਸੀਆਂ ਨੂੰ ਮੈਂ ਅਪੀਲ ਕਰਦਾ ਕਿ ਪ੍ਰਭਾਤ ਫੇਰੀਆਂ 'ਚ ਵੀ ਸ਼ਾਮਲ ਹੋ ਔਰ ਸ਼ੋਭਾ ਯਾਤਰਾ ਦੇ ਵਿੱਚ ਵੀ ਆਪਣਾ ਸਹਿਯੋਗ ਦਿਓ, ਸ਼ਾਮਲ ਹੋ ਕੇ ਰੌਣਕ ਨੂੰ ਵਧਾਓ ਔਰ ਪ੍ਰਭੂ ਦਾ ਆਸ਼ੀਰਵਾਦ ਪਾਓ। ਸਾਰੇ ਨਵਾਂਸ਼ਹਿਰ ਵਾਸੀਆਂ ਨੂੰ ਮੇਰੀ ਪੁਰਜ਼ੋਰ ਅਪੀਲ ਆ ਕਿ ਵੱਧ ਤੋਂ ਵੱਧ ਇਸ ਸ਼ੋਭਾ ਯਾਤਰਾ 'ਚ ਸ਼ਾਮਲ ਹੋ ਔਰ ਰੌਣਕ ਨੂੰ ਵਧਾਓ। ਜੈ ਸ਼੍ਰੀ ਰਾਮ।
ਰੁਪਈਆ ਕਰੋ, 2 ਕਰੋ, 50 ਕਰੋ, 100 ਕਰੋ, ਸ਼ਰਧਾ ਤੁਹਾਡੀ ਹੈ, ਦਾਨ ਕਰਦੇ ਜਾਓ। ਕਰ ਲੋ, ਦਾਨ ਕਰ ਲੋ। ਕਰਦੇ ਜਾਓ। ਦਾਨ ਕਰਨਾ ਸਮਾਨ ਕਰ ਲੋ, ਦਾਨ ਕਰ ਲੋ। ਕਰ ਲੋ, ਦਾਨ ਕਰ ਲੋ। ਦਾਨ ਕਰਨਾ ਨਹੀਂ ਭੁੱਲਣਾ, ਦਾਨ ਕਰਦੇ ਜਾਓ। ਗਊ
ਲਾਈਨ।
ਮੰਗ ਲਿਆ ਦਾਨ, ਗਊਆਂ ਦੇ ਚਾਰੇ ਦੇ ਵਾਸਤੇ ਮੰਗ ਲਿਆ ਦਾਨ। ਦਾਨ ਕਰਨਾ ਨਹੀਂ ਭੁੱਲਣਾ। ਇੱਧਰ, ਹਾਂਜੀ, ਦਾਨ।
ਦਾਨ ਕਰ ਲਓ। ਦਾਨ ਕਰਦੇ ਜਾਓ।
बोलिए शंकर भगवान की जय।
ਭੋਲੇ ਬਾਬਾ ਤੇ 500 ਰੁਪਈਆ ਮਾਸਟਰ ਬਲਦੇਵ ਸਿੰਘ ਦੀ ਬੇਟੀ ਇੰਗਲੈਂਡ ਤੋਂ ਸਪੈਸ਼ਲ ਦੇ ਨਾਮ 500 ਰੁਪਈਆ ਮਾਟੀ ਸ਼ਾਰਦਾ ਜੀ, 100 ਰੁਪਈਆ ਬਲਰਾਜ ਜੀ ਜਲੰਧਰ ਵਾਲੇ। ਜਿਨ੍ਹਾਂ ਖਜ਼ਾਨੇ ਚੋਂ ਮਾਇਆ ਆਈ ਆ, ਖਜ਼ਾਨੇ ਭਰਪੂਰ, ਤੰਦਰੁਸਤ, ਤਰੱਕੀ ਜ਼ਰੂਰ ਬਖਸ਼ਣ। ਜੈਕਾਰਾ ਪਾਉਣਾ ਆਈ ਆ, ਬੋਲ ਸੱਚੇ ਦਰਬਾਰ ਕੀ ਜੈ। ਬਾਬਾ ਜੀ ਦੇ ਮੰਦਿਰ ਦੇ ਵਿੱਚ ਜਿੰਨੀਆਂ ਵੀ ਸੰਗਤਾਂ ਆਉਂਦੀਆਂ ਨੇ, ਸੱਚੇ ਮਨ ਦੇ ਨਾਲ, ਸੱਚੇ ਵਿਸ਼ਵਾਸ ਦੇ ਨਾਲ, ਹਮੇਸ਼ਾ ਬਾਬਾ ਜੀ ਉਹਨਾਂ ਤੇ ਮਿਹਰਾਂ ਭਰੇ ਹੱਥ ਰੱਖਦੇ।
ਬਚੜਾ ਮੈਂ ਭੋਲਾ ਭਾਲਾ, ਜਪਦਾ ਮੈਂ ਤੇਰੀ ਮਾਲਾ। ਬਚੜਾ ਮੈਂ ਭੋਲਾ ਭਾਲਾ, ਜਪਦਾ ਮੈਂ ਤੇਰੀ ਮਾਲਾ। ਮੌਲਾ ਅਲੀ ਸੱਚੀ ਸਰਕਾਰ, ਆਇਆ ਮੈਂ ਤੇਰੇ ਦਰਬਾਰ, ਆਇਆ ਮੈਂ ਤੇਰੇ ਦਰਬਾਰ। ओ नीलकंठ काशी में डेरा,
ਨੀਲਕੰਠ ਕਾਸ਼ੀ ਮੈਂ ਡੇਰਾ,
ओ नीਲਕੰਠ ਕਾਸ਼ੀ में डेरा,
ਕਾਸ਼ੀ ਮੇਂ ਡੇਰਾ।
ओ विश्वनाथ शिव शंकर ਮੇਰਾ।
ਵਿਸ਼ਵਨਾਥ ਸ਼ਿਵ ਸ਼ੰਕਰ ਮੇਰਾ।
ओ ਵਿਸ਼ਵਨਾਥ ਸ਼ਿਵ ਸ਼ੰਕਰ ਮੇਰਾ।
ਵਿਸ਼ਵਨਾਥ ਸ਼ਿਵ ਸ਼ੰਕਰ ਮੇਰਾ।
ओ ਵਿਸ਼ਵਨਾਥ ਸ਼ਿਵ ਸ਼ੰਕਰ ਮੇਰਾ, ਭਗਤੋਂ ਕਾ ਰਖਵਾਲਾ, ਮੇਰਾ ਸ਼ਿਵ ਜੀ ਭੋਲਾ ਭਾਲਾ, ਮੇਰਾ ਸ਼ੰਕਰ ਭੋਲਾ ਭਾਲਾ,
ਮੇਰਾ ਸ਼ੰਕਰ ਡਮਰੂ ਵਾਲਾ, ਮੇਰਾ ਸ਼ਿਵ ਜੀ ਭੋਲਾ ਭਾਲਾ।
ਓ ਮੇਰਾ ਸ਼ੰਕਰ ਡਮਰੂ ਵਾਲਾ, ਮੇਰਾ ਸ਼ਿਵ ਜੀ ਭੋਲਾ ਭਾਲਾ,
ਮੇਰਾ ਸ਼ੰਕਰ ਡਮਰੂ ਵਾਲਾ, ਮੇਰਾ
ਸ਼ਿਵ ਜੀ ਭੋਲਾ ਭਾਲਾ। ਸਰ ਪੇ ਚੰਦਰਮਾ ਗੰਗ ਬਿਰਾਜੇ।
ਚੰਦਰਮਾ ਗੰਗ ਬਿਰਾਜੇ।
ਓ ਸਰ ਪੇ ਚੰਦਰਮਾ ਗੰਗ ਬਿਰਾਜੇ।
ਸਰ ਪੇ ਚੰਦਰਮਾ ਗੰਗ ਬਿਰਾਜੇ।
ਡਮ ਡਮ ਸ਼ਿਵ ਕਾ ਡਮਰੂ ਬਾਜੇ।
ਡਮ ਸ਼ਿਵ ਕਾ ਡਮਰੂ ਬਾਜੇ।
ਡਮ ਡਮ ਸ਼ਿਵ ਕਾ ਡਮਰੂ ਬਾਜੇ।
ਡਮ ਸ਼ਿਵ ਕਾ ਡਮਰੂ ਬਾਜੇ।
ਐਸੀ ਕਾਲ ਤੇ ਦ੍ਰਿਸ਼ਟੀ ਫੇਰੀ, ਰੁਦਰਿਆਮ ਕੀ ਮਾਲਾ, ਮੇਰਾ ਸ਼ੰਕਰ ਡਮਰੂ ਵਾਲਾ, ਮੇਰਾ ਸ਼ਿਵ ਜੀ ਭੋਲਾ ਭਾਲਾ,
ਮੇਰਾ ਸ਼ੰਕਰ ਡਮਰੂ ਵਾਲਾ, ਮੇਰਾ ਸ਼ਿਵ ਜੀ ਭੋਲਾ ਭਾਲਾ।
ਓ ਮੇਰਾ ਸ਼ੰਕਰ ਡਮਰੂ ਵਾਲਾ, ਮੇਰਾ ਸ਼ਿਵ ਜੀ ਭੋਲਾ ਭਾਲਾ,
ਮੇਰਾ ਸ਼ੰਕਰ ਡਮਰੂ ਵਾਲਾ,
ਮੇਰਾ ਸ਼ਿਵ ਜੀ ਭੋਲਾ ਭਾਲਾ।
ਆਇਆ ਤੇਰਾ ਪਿਆਰ ਵੇ, ਜੰਗਲਾਂ 'ਚ ਰਹਿਣ ਵਾਲਿਆ।
ਖਿੱਚ ਕੇ ਲੈ ਆਇਆ ਤੇਰਾ ਪਿਆਰ ਵੇ,
ਜੰਗਲਾਂ 'ਚ ਰਹਿਣ ਵਾਲਿਆ।
ਮੇਰੇ ਨਾਲ ਵਾਧੇ ਕਈ ਲਾਡਲੇ ਹਜ਼ਾਰ ਤੈਨੂੰ।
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 ਕੀਤੇ ਛਾਤੀਆਂ ਗੁਲਾਮ ਬਲਵਾਰ ਵੇ, ਜੰਗਲਾਂ 'ਚ ਰਹਿਣ ਵਾਲਿਆ।
ਮੈਨੂੰ ਖਿੱਚ ਕੇ ਲੈ ਆਇਆ ਤੇਰਾ ਪਿਆਰ ਵੇ, ਜੰਗਲਾਂ 'ਚ ਰਹਿਣ ਵਾਲਿਆ।
ਮੈਨੂੰ ਖਿੱਚ ਕੇ ਲੈ ਆਇਆ ਤੇਰਾ ਪਿਆਰ ਵੇ,
ਜੰਗਲਾਂ 'ਚ ਰਹਿਣ ਵਾਲਿਆ।
ਮੇਰੇ ਨਾਲ ਵੱਧ ਕਈ ਲਾਡਲੇ ਹਜ਼ਾਰ ਤੈਨੂੰ।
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 ਤੇਰੇ ਨਾਲ ਵੱਧ ਕੋਈ ਲਾਡਲਾ ਨਾ ਯਾਰ ਮੈਨੂੰ।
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 ਕਿਤੇ ਜਾਂਦੀਆਂ ਗੁਲਾਮ ਮੱਲ ਮਾਰ ਵੇ, ਜੰਗਲਾਂ 'ਚ ਰਹਿਣ ਵਾਲਿਆ।
ਮੈਨੂੰ ਖਿੱਚ ਕੇ ਲੈ ਆਇਆ ਤੇਰਾ ਪਿਆਰ ਵੇ, ਜੰਗਲਾਂ 'ਚ ਰਹਿਣ ਵਾਲਿਆ।
ਮੈਨੂੰ ਖਿੱਚ ਕੇ ਲੈ ਆਇਆ ਤੇਰਾ ਪਿਆਰ ਵੇ,
ਜੰਗਲਾਂ 'ਚ ਰਹਿਣ ਵਾਲਿਆ।
ਬੋਲ ਸਾਚੇ ਦਰਬਾਰ ਕੀ ਜੈ।
Principal JSF Khalsa Senior Secondary School Nawanshahr, Inderjit Singh ਮਾਹੀ। ਤੇ ਸਾਡੇ ਜਿਹੜਾ ਸਕੂਲ ਹੈਗਾ, ਇਹ ਚੰਡੀਗੜ੍ਹ ਰੋਡ ਤੇ ਸਥਿਤ ਹੈਗਾ। ਤੇ ਸਾਡੇ ਦੂਜੇ ਪਾਸੇ ਜਿਹੜਾ ਹੈਗਾ, ਇੱਕ ਅਸੀਂ JSF model school ਜਿਹੜਾ ਹੈਗਾ, ਉਹ ਚਲਾਇਆ ਹੈਗਾ, ਜਿਹਦੇ ਵਿੱਚ ਪ੍ਰੀ ਨਰਸਰੀ ਤੋਂ ਲੈ ਕੇ ਪੰਜਵੀਂ ਜਮਾਤ ਇੰਗਲਿਸ਼ ਮੀਡੀਅਮ ਦੇ ਵਿੱਚ ਜਿਹੜੇ ਬੱਚੇ ਸਾਡੇ ਕੋਲ ਪੜ੍ਹ ਰਹੇ ਆ, ਉਹਦੇ ਵਿੱਚ ਵੀ ਜਿਹੜੀ ਅਸੀਂ ਇਹ ਨਵੇਂ ਸਾਲ ਤੋਂ ਉਹਨੂੰ ਸਾਰਾ ਜਿਹੜਾ ਅਸੀਂ ਇੰਗਲਿਸ਼ ਮੀਡੀਅਮ ਜਿਹੜਾ ਕੀਤਾ ਹੈਗਾ, ਉਹਦੇ ਵਿੱਚ ਵੀ ਸਾਡੇ ਵਿੱਚ ਜਿਹੜੇ ਆ ਇੱਥੇ ਦਾਖਲਾ ਜਿਹੜਾ ਸ਼ੁਰੂ ਹੈਗਾ। ਸੋ ਮੈਂ ਸਾਰਿਆਂ ਨੂੰ ਇਹ ਬੇਨਤੀ ਕਰਦਾ ਕਿ ਵੱਧ ਤੋਂ ਵੱਧ ਜਿਹੜੇ ਬੱਚੇ ਜਿਹੜੇ ਇੱਥੇ ਦਾਖਲ ਕਰਾਓ ਤੇ ਇੱਕ ਵਾਰੀ ਜਿਹੜਾ ਤੁਸੀਂ ਇੱਥੇ ਆ ਕੇ ਜਿਹੜਾ ਵਿਜ਼ਿਟ ਕਰੋ। ਤੇ ਇਸ ਸਕੂਲ ਦੇ ਬਾਰੇ ਤੁਹਾਨੂੰ ਪਤਾ ਹੈ ਕਿ ਇਹ ਸਾਡਾ ਜਿਹੜਾ ਸਕੂਲ ਹੈਗਾ ਜ਼ਿਲ੍ਹੇ ਵਿੱਚ ਖੇਡਾਂ ਦੇ ਪੱਖੋਂ ਤੇ ਜਿਹੜਾ ਸਭ ਤੋਂ ਜਿਹੜਾ ਪਹਿਲੇ ਨੰਬਰ ਤੇ ਹੈਗਾ। ਇੱਥੇ ਸਾਡੇ ਪਲੇਅਰ ਜਿਹੜੇ ਇੰਟਰਨੈਸ਼ਨਲ ਪਲੇਅਰ ਵੀ ਜਿਹੜੇ ਹੈਗੇ ਆ, ਉਹ ਵੀ ਇੱਥੇ ਜਿਹੜੇ ਆ ਖੇਡਦੇ ਹੈਗੇ ਆ। ਤੇ ਇਸ ਤੋਂ ਇਲਾਵਾ ਪੜ੍ਹਾਈ ਪੱਖੋਂ ਵੀ ਇਹ ਸਕੂਲ ਜਿਹੜਾ ਹੈਗਾ ਜ਼ਿਲ੍ਹੇ ਦਾ ਸਭ ਤੋਂ ਜਿਹੜਾ ਵਧੀਆ ਸਕੂਲ ਮੰਨਿਆ ਜਾਂਦਾ ਹੈਗਾ। ਸੋ ਇੱਥੇ ਜਿਹੜਾ ਹੈਗਾ ਛੇਵੀਂ ਤੋਂ ਲੈ ਕੇ 12ਵੀਂ ਕਲਾਸ ਤੱਕ ਸਾਡੇ ਇਹ ਕਲਾਸਾਂ ਜਿਹੜੀਆਂ ਹੈਗੀਆਂ, ਤੇ ਸਾਡੇ ਕੋਲ ਪਲੱਸ 1, ਪਲੱਸ 2 ਜਿਹੜੀ ਆ ਕਾਮਰਸ ਵਿੱਚ ਵੀ ਇਹ ਜਿਹੜੀ ਆ ਸ਼ੁਰੂ ਕੀਤੀ ਹੈਗੀ ਆ।
ਤੇ ਇਹ ਜਿਹੜਾ ਹੈਗਾ ਸਾਡੇ ਉਹ ਜਿਹੜੀਆਂ ਕਲਾਸਾਂ ਚੱਲ ਰਹੀਆਂ ਹੈਗੀਆਂ। ਸੋ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਾਂਗਾ, ਆਪਣੇ ਨਗਰ ਦੇ, ਆਪਣੇ ਜ਼ਿਲ੍ਹੇ ਦੇ ਲੋਕਾਂ ਨੂੰ ਕਿ ਤੁਸੀਂ ਜਿਹੜਾ ਹੈਗਾ ਸਾਡੇ ਸਕੂਲੇ ਆਓ, ਆਪਣੇ ਬੱਚਿਆਂ ਨੂੰ ਜਿਹੜਾ ਆ ਦਾਖਲ ਕਰਵਾਓ ਤੇ ਸਾਨੂੰ ਜਿਹੜਾ ਆ ਇਹ ਜਿਹੜਾ ਸੇਵਾ ਦਾ ਮੌਕਾ ਇੱਕ ਜ਼ਰੂਰ ਦਿਓ। ਧੰਨਵਾਦ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।